ਦੇਖਣ ਵਾਲੇ ਮੇਰੇ ਸਾਰੇ ਭਰਾਵਾਂ ਨੂੰ, ਹੋਰ ਕੀ ਹਾਲ ਚਾਲ ਆ ਮਿੱਤਰੋ? ਤੇ ਵਾਹਿਗੁਰੂ ਅੱਗੇ ਅਰਦਾਸ ਕਰਦਾ ਸਭ ਦੇ ਘਰ ਪਰਿਵਾਰ ਤੇ ਜਾਨਵਰ ਚੜ੍ਹਦੀ ਕਲਾ 'ਚ ਹੋਣ। ਸੋ ਅੱਜ ਬਾਈ ਛਤਰੀਆਂ ਦਾ ਜਿਹੜਾ ਕੱਪੜਾ ਸੀ ਉਹ ਥੋੜ੍ਹਾ ਜਿਹਾ ਹੋ ਰਿਹਾ ਸੀ ਬਾਹਲਾ ਖਰਾਬ, ਤੇ ਜਾਨਵਰ ਹੁਣ ਕੱਢਣੇ ਨੇ ਨਵੇਂ ਪੱਠੇ ਜਿਹੜੇ ਆਪਾਂ ਪੱਟੇ ਸੀ, ਤਾਂ ਕਰਕੇ ਤੇ ਹੁਣ ਆਪਾਂ ਛਤਰੀਆਂ ਦਾ ਕੱਪੜਾ ਲੱਗਿਆ ਲਾਉਣ, ਠੀਕ ਹੈ। ਨਾਲੇ ਅੱਜ ਬਾਈ ਕਬੂਤਰਾਂ ਦੇ ਜਿਹੜੇ ਬਾਈ ਚਿੱਚੜ ਜੇ ਤੇ ਜਿਹੜੇ ਬਰੀਕ ਬਰੀਕ ਪਿੱਸੂ ਜੇ ਹੁੰਦੇ ਨੇ ਹਨਾ, ਪਰਾਂ 'ਚ, ਪਰਾਂ ਨੂੰ ਖਰਾਬ ਕਰਦੇ ਨੇ, ਠੀਕ ਆ, ਪਰਾਂ ਨੂੰ ਛਿੱਦੇ ਕਰ ਦਿੰਦੇ ਆ ਬਾਈ। ਕਿਉਂ ਕਈ ਭਰਾ ਬਾਈ ਨਹੀਂ ਧਿਆਨ ਦਿੰਦੇ ਹੋਣਗੇ, ਵੈਸੇ ਤਾਂ ਅੱਜ ਕੱਲ੍ਹ ਸਾਰੇ ਹੀ ਦਿੰਦੇ ਨੇ, ਠੀਕ ਆ। ਜਿਹੜੇ ਪਿੱਸੂ ਜੇ ਹੁੰਦੇ ਨੇ ਬਾਈ ਉਹ ਪਰਾਂ ਦੇ ਵਿੱਚ ਨਾ ਛੇਦ ਕਰ ਦਿੰਦੇ ਨੇ, ਠੀਕ ਆ, ਤੇ ਛੇਤੀ ਹੀ ਜਾਨਵਰ ਦੇ ਪਰ ਖਰਾਬ ਹੋ ਜਾਂਦੇ ਆ। ਸੋ ਉਹਦੇ ਕਰਕੇ ਆਪਾਂ ਅੱਜ ਨਾਲੇ ਤਾਂ ਲਾਵਾਂਗੇ ਪਾਊਡਰ, ਠੀਕ ਆ, ਤੇ ਕੁਛ ਗੱਲਾਂ ਬਾਤਾਂ ਇਹ ਜ਼ਰੂਰੀ ਕਰਾਂਗੇ, ਕਿਉਂਕਿ ਹੁਣ ਕਈ ਭਰਾ ਆਪਣੇ ਤੋਂ, ਠੀਕ ਆ, ਕੋਈ ਆਲੂ ਬੁਖਾਰੇ ਬਾਰੇ ਪੁੱਛਦਾ, ਕੋਈ ਕਹਿੰਦਾ ਕਿਵੇਂ ਸਾਂਭਣਾ, ਕੋਈ ਕਹਿੰਦਾ ਕਿੰਨੇ ਬਦਾਮ ਦੇਣੇ ਆ। ਹੁਣ ਬਾਈ ਕਹਿਰਾਂ ਨੇ ਗਾਹਾਂ ਅੱਗੇ ਦੂਸਰਾ ਨੇ, ਠੀਕ ਆ, ਜਾਂ ਦੂਸਰਾਂ ਵਾਲੇ ਜਾਨਵਰ ਕਿਹੋ ਜਿਹੇ ਹੁੰਦੇ ਆ ਤੇ ਕਹਿਰਾਂ ਵਾਲੇ ਕਿਹੋ ਜਿਹੇ ਹੁੰਦੇ ਆ, ਕੀ ਗੱਲਬਾਤ ਹੁੰਦੀ ਆ, ਸਾਰੀ ਅੱਗੇ ਕਰਾਂਗੇ ਬਾਈ ਤੁਹਾਡੇ ਨਾਲ। ਤੇ ਭਰਾ ਬਣ ਕੇ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਤੇ ਪੂਰੀ ਦੇਖਿਆ ਕਰੋ, ਠੀਕ ਹੈ। ਕਿਉਂਕਿ ਕਈ ਭਰਾਵਾਂ ਨੇ ਬਾਈ ਵਿੱਚ ਕਮੈਂਟ ਵੀ ਕੀਤੇ ਸੀ ਤੇ ਮੈਨੂੰ ਇੰਸਟਾ 'ਤੇ ਮੈਸੇਜ ਵੀ ਕੀਤੇ ਸੀ ਵੀ ਬਾਈ ਵੀਡੀਓ ਡੇਲੀ ਦੀ ਡੇਲੀ ਬਣਾਇਆ ਕਰ, ਜੋ ਕੁਝ ਵੀ ਤੂੰ ਕਰਦਾ ਜਾਨਵਰਾਂ ਨਾਲ ਹਨਾ, ਉਹ ਸਾਰਾ ਕੁਝ ਦਿਖਾਇਆ ਕਰ ਬਾਈ। ਸੋ ਆਪਾਂ ਛੋਟੇ ਛੋਟੇ ਬਲੌਗ ਜੇ ਪਾ ਕੇ 5-10 ਮਿੰਟਾਂ ਦਾ ਪਾਇਆ ਕਰਾਂਗੇ, ਜਿਹਦੇ 'ਚ ਬਾਈ ਸਿੱਖਣ ਨੂੰ ਹੀ ਮਿਲਿਆ ਕਰੂ ਕੁਛ, ਕੋਈ ਇਹ ਨਹੀਂ ਹੈਗਾ ਦੂਜਿਆਂ ਵਾਂਗੂ ਲੱਲ ਭੱਬ, ਕਿਉਂਕਿ ਅੱਜ ਕੱਲ੍ਹ ਮੈਂ ਦੇਖਿਆ ਜਿਹੜੇ ਲੱਲ ਭੱਬ ਜੇ ਆ ਹਨਾ, ਉਹਨਾਂ ਨੂੰ ਵੱਧ ਦੇਖਦੇ ਆ ਜਨਤਾ, ਪਤਾ ਨਹੀਂ ਕੀ ਚੱਕਰ ਆ ਹਨਾ। ਤੇ ਜਿਹੜਾ ਬਾਈ ਦਿਲੋਂ ਸਪੋਰਟ ਕਰਦਾ ਜਾਂ ਸੱਚ ਦੱਸਦਾ, ਉਹਨੂੰ ਅੱਜ ਕੱਲ੍ਹ ਤੁਹਾਨੂੰ ਪਤਾ ਘੱਟ ਹੀ ਜਨਤਾ ਦੇਖ ਕੇ ਖੁਸ਼ ਹੈ, ਠੀਕ ਆ। ਪਤਾ ਨਹੀਂ ਤਾਂ ਬਾਈ ਆਵਾਜ਼ ਦਾ ਹੀ ਫਰਕ ਹੁੰਦਾ ਹਨਾ, ਆਪਾਂ ਥੋੜ੍ਹਾ ਜਿਹਾ ਸਲੋਅ ਬੋਲਦੇ ਹਾਂ, ਹੌਲੀ ਬੋਲਦੇ ਹਾਂ, ਕਾਹਲੀ ਨਹੀਂ ਬੋਲਦੇ, ਤਾਂ ਕਰਕੇ ਹੋ ਸਕਦਾ, ਠੀਕ ਆ। ਬਾਕੀ ਬਾਈ ਵੀਡੀਓ ਜਿੰਨੇ ਭਰਾ ਵੀ ਦੇਖਦੇ ਨੇ, ਹੱਥ ਜੋੜ ਕੇ ਬੇਨਤੀ ਆ, ਜਿੰਨੇ ਆਪਣੇ ਕੋਲ ਗਰੁੱਪ ਨੇ, ਠੀਕ ਆ, ਸ਼ੇਅਰ ਕਰਿਆ ਕਰੋ, ਠੀਕ ਆ, ਵੱਧ ਤੋਂ ਵੱਧ ਸਪੋਰਟ ਕਰੋ, ਠੀਕ ਆ। ਵੀ ਜੋ ਗਾਹਾਂ ਤੁਹਾਨੂੰ ਬਹੁਤ ਕੁਛ ਹਜੇ ਬਹੁਤ ਕੁਛ ਦੱਸਣਾ, ਹਜੇ ਤਾਂ ਬਾਈ ਸ਼ੁਰੂਆਤ ਹੀ ਹੋਈ ਆ ਆਪਣੀ, ਠੀਕ ਆ। ਹਜੇ ਤੱਕ ਤਾਂ ਆਪਾਂ ਦੇਖੀ ਵੀ ਜਾਂਦੇ ਸੀ, ਹਜੇ ਤਾਂ ਸ਼ੁਰੂਆਤ ਆ, ਹਜੇ ਤਾਂ ਜਾਨਵਰ ਕੱਢਣੇ ਵੀ ਆ, ਠੀਕ ਆ। ਫਿਰ ਸਾਰਾ ਕੁਛ ਕਰਨਾ, ਜਲਾਬ ਵੀ ਕਰਨਾ, ਸਾਫ਼ ਵੀ ਕਰਨੇ ਆ, ਬਦਾਮਾਂ 'ਤੇ ਵੀ ਲਿਆਉਣੇ ਆ, ਕਿਵੇਂ ਕੀ ਹਿਸਾਬ ਕਿਤਾਬ ਨਾਲ ਬਦਾਮ ਪਾਉਣੇ ਆ ਹਨਾ, ਸਾਰਾ ਹੌਲੀ ਹੌਲੀ ਦੱਸਾਂਗੇ। ਸੋ ਬਸ ਵੀਡੀਓ ਨੂੰ ਜਿੰਨੇ ਭਰਾ ਵੀ ਜੁੜੇ ਹੋਏ ਨੇ ਆਪਣੇ ਨਾਲ ਹਨਾ, ਸੋ ਭਰਾ ਬਣ ਕੇ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਤੇ ਪੂਰੀ ਦੇਖਿਆ ਕਰੋ। ਤੇ ਇੱਕ ਦੋ ਭਰਾ ਨੇ ਜਿਹੜੇ ਵਿੱਚ ਕਮੈਂਟ ਜੇ ਕਰਨ ਨੂੰ ਨਹੀਂ ਹਟਦੇ, ਉਹਨਾਂ ਨੂੰ ਵੀਰੇ ਦਿਲੋਂ ਧੰਨਵਾਦ ਹੈ, ਕਿਉਂਕਿ ਬਾਈ ਜੇ ਕੋਈ ਜਦੋਂ ਤੱਕ ਮੇਰੇ ਬਾਰੇ ਕੋਈ ਮਾੜੀ ਨਿੰਦਿਆ ਚੁਗਲੀ ਨਹੀਂ ਕਰਦਾ ਹਨਾ, ਸੋ ਮੇਰੇ ਪਾਪ ਉਤਰ ਜਾਂਦੇ ਨੇ। ਪਹਿਲੀ ਗੱਲ ਤਾਂ ਆਪਾਂ ਕੋਈ ਵਾਹਿਗੁਰੂ ਤੋਂ ਡਰ ਕੇ ਕਹਿੰਦੇ ਹਾਂ, ਕੋਈ ਪਾਪ ਕਰਦੇ ਨਹੀਂ, ਨਾ ਮਾੜਾ ਕਰੀਏ ਕਿਸੇ ਦਾ। ਜੇ ਕੋਈ ਹੋ ਵੀ ਜਾਂਦੇ ਅਣਜਾਣੇ 'ਚ ਬਾਈ, ਸੋ ਵਧੀਆ ਇਹੋ ਜਿਹੇ ਭਰਾ ਬਈ ਸਾਡੇ ਪਾਪ ਧੋ ਦਿੰਦੇ ਆ ਹਨਾ ਬੋਲ ਕੇ ਸਾਡੇ ਬਾਰੇ। ਬਾਕੀ ਇੱਕ ਭਰਾ ਕਹਿੰਦਾ ਸੀਗਾ, ਕਹਿੰਦਾ ਬਾਈ ਤੇਰਾ ਸਬਸਕ੍ਰਾਈਬਰ ਤਾਂ ਤੇਰਾ 20,000 ਹੋ ਰਿਹਾ ਤੇ ਵੀਡੀਓ ਤੇਰੀ 2000 ਨਹੀਂ ਚੱਲਦੀ, ਠੀਕ ਹੈ। ਇਹ ਬਈ ਜ਼ਰੂਰੀ ਨਹੀਂ ਹੁੰਦਾ, ਕਈ ਭਰਾਵਾਂ ਦਾ ਪਿਆਰ ਹੁੰਦਾ ਨਾ, ਕਈ ਬਈ ਕੰਮ 'ਤੇ ਹੁੰਦੇ ਨੇ ਭਰਾ, ਕੋਈ ਪੜ੍ਹਦਾ, ਕੋਈ ਕੁਛ ਕਰਦਾ ਹੈ ਨਾ, ਚੈਨਲ ਨੂੰ ਸਬਸਕ੍ਰਾਈਬ ਕਰਕੇ ਛੱਡ ਦਿੰਦੇ ਆ ਅਤੇ ਜਦੋਂ ਕਈ ਵਾਰੀ ਵੀਡੀਓ ਮੂਹਰੇ ਆ ਜਾਂਦੀ ਹੈ ਜਾਂ ਵਿਹਲੇ ਹੁੰਦੇ ਨੇ ਉਦੋਂ ਦੇਖ ਲੈਂਦੇ ਨੇ, ਠੀਕ ਹੈ। ਇਹ ਕੋਈ ਜ਼ਰੂਰੀ ਨਹੀਂ ਹੁੰਦਾ। ਲੋਕਾਂ ਦੇ ਬਈ ਮਿਲੀਅਨ ਮਿਲੀਅਨ ਹੋ ਰਹੇ ਆ ਅਤੇ ਉੱਥੇ ਵਿਊ ਹੁੰਦੇ ਨੇ ਸਾਰੇ ਕਿਸੇ ਦੇ 60,000, 70,000, ਇਹ ਕੋਈ ਬਾਹਲੀ ਵੱਡੀ ਗੱਲ ਨਹੀਂ ਹੁੰਦੀ। ਸੋ ਭਰਾ ਬਣ ਕੇ ਇਹੋ ਜਿਹੇ ਫੁੱਦੂ ਜਿਹੇ ਨਾ ਕਮੈਂਟ ਕਰਿਆ ਕਰੋ। ਅਤੇ ਇੱਕ ਕਮੈਂਟ ਕਰਦਾ ਹੁੰਦਾ ਜੇ ਕਹਿ ਦਈਏ ਵੀ ਹੈ ਨਾ ਵੀ ਫੌਜੀ ਧਮੋਟ ਵਾਲੀ ਜੋੜੀ ਹੈ ਜਾਂ ਜਿਵੇਂ ਆ, ਬਾਈ ਜੇ ਆਪਾਂ ਕੋਈ ਚੀਜ਼ ਲੈ ਕੇ ਆਉਣੇ ਆ ਤਾਂ ਉਹਦਾ ਅੱਗਾ ਪਿੱਛਾ ਸਾਰਾ ਪਤਾ ਕਰਕੇ ਫੇਰ ਲਿਆਉਣੇ ਆ, ਠੀਕ ਆ। ਮੁੱਢੋਂ ਆਈ ਹੋਈ ਕਬੂਤਰੀ ਆ, ਠੀਕ ਆ, ਅਤੇ kabutar ਵੀ ਹੈ ਉਹ ਵੀ ਉੱਥੋਂ ਹੀ ਆਇਆ ਹੋਇਆ, ਠੀਕ ਆ। ਆਪਣੇ ਮਿੱਤਰ ਪਿਆਰੇ ਨੇ ਗਿਫਟ ਦਿੱਤੇ ਆਪਾਂ ਨੂੰ, ਠੀਕ ਹੈ। ਕਿਉਂਕਿ ਬਾਈ ਜੇ ਆਪਣਾ ਕੋਈ ਪਿਆਰ ਹੈਗਾ ਤਾਂ ਹੀ ਆਪਾਂ ਨੂੰ ਲੋਕ ਪਿਆਰ ਕਰਦੇ ਨੇ, ਹੈ ਨਾ। ਅਤੇ ਜੇ ਹੁੰਦੇ ਉਹੇ ਜਿਹੇ ਬਾਈ ਹੁਣ ਨੂੰ ਕੌਣ ਬਈ ਆਪਾਂ ਨੂੰ ਯਾਦ ਕਰਦਾ, ਹੈ ਨਾ। ਸੋ ਭਰਾ ਬਣ ਕੇ ਵੀਡੀਓ ਨੂੰ ਬਸ ਇੰਨਾ ਹੀ ਕਹਿਣਾ, ਜਿੰਨੇ ਭਰਾ ਵੀ ਦੇਖਦੇ ਹੋ ਪੂਰੀ ਦੇਖ ਲਿਆ ਕਰੋ ਅਤੇ ਗਾਂਹ ਸ਼ੇਅਰ ਕਰ ਦਿਆ ਕਰੋ, ਠੀਕ ਹੈ। ਕਿਉਂਕਿ ਬਹੁਤ ਨਵੇਂ ਭਰਾ ਨੇ ਬਾਈ ਸਿੱਖਣ ਨੂੰ, ਕਈ ਉਲਝੇ ਫਿਰਦੇ ਰਹਿੰਦੇ ਆ, ਸੋ ਉਲਝਿਆ ਨਾ ਕਰੋ, ਇੱਕ ਪਾਸੇ ਹੀ ਰਿਹਾ ਕਰੋ, ਠੀਕ ਆ। ਉਹ ਕਿਉਂਕਿ ਕਈ ਭਰਾ ਉੱਧਰੋਂ ਵੀ ਵੀਡੀਓ ਦੇਖ ਲਈ, ਉਹ ਵੀ ਕਰ ਲਿਆ, ਉੱਧਰੋਂ ਕਰ ਲਿਆ, ਕੁਛ ਨਹੀਂ ਹੁੰਦਾ ਬਾਈ, ਸਿਰਫ ਜਾਨਵਰ ਖਰਾਬ ਕਰੋਗੇ, ਠੀਕ ਹੈ। ਜਾਨਵਰਾਂ ਦੀ ਪੱਟੀ ਮੇਸ ਹੋ ਜੂ, ਹੋਰ ਕੱਖ ਨਹੀਂ ਪੱਲੇ ਮਿਲਦਾ ਤੁਹਾਡੇ, ਠੀਕ ਹੈ। ਜੇ ਤੁਸੀਂ ਸਾਦਾ kabutar ਵੀ ਛੱਡ ਦੋਗੇ ਨਾ, ਤੁਹਾਡਾ ਉਹ ਵੀ ਉੱਡ ਜੂ, ਪਰ ਜੇ ਤੁਸੀਂ ਉਹੀ ਗੱਲ ਇੱਧਰੋਂ ਵੀ ਚੀਜ਼ ਦੇਖ ਲਈ, ਇੱਧਰੋਂ ਵੀ ਦੇਖ ਲਈ, ਉਹ ਵੀ ਕਰ ਲਿਆ, ਉਹ ਵੀ ਕਰ ਲਿਆ, kabutar ਦੇ ਅੰਦਰ ਥੁੰਨੀ ਜਾਓਗੇ, ਫਿਰ ਬਈ ਕੱਖ ਨਹੀਂ ਪੱਲੇ ਪੈਣਾ, ਜਾਨਵਰ ਖਰਾਬ ਹੀ ਕਰੋਗੇ ਬਸ, ਠੀਕ ਹੈ। ਸੋ ਅੱਗੇ ਹੁਣ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ ਹੁਣ ਪਾਊਡਰ ਵਾਲੀ ਵੀ, ਠੀਕ ਹੈ, ਅਤੇ ਕਿਵੇਂ ਲਾਉਣਾ ਅਤੇ ਕੁਛ ਕੁ ਗੱਲਾਂ ਬਦਾਮਾਂ ਵਾਲੀਆਂ ਅਤੇ ਦੂਸਰਾ ਅਤੇ ਕਹਿਰਾਂ ਵਾਲੀਆਂ, ਹੈ ਨਾ, ਵੀ ਕਿਹੜੀ ਕਦੋਂ ਦੂਸਰਾ ਅਤੇ ਕਦੋਂ ਕਹਿਰ ਆ, ਹੈ ਨਾ, ਉਹ ਸਾਰੀਆਂ ਤੁਹਾਡੇ ਨਾਲ ਗੱਲਾਂ ਬਾਤਾਂ ਕਰਾਂਗੇ, ਜੁੜੇ ਰਹੋ। ਅੱਜ ਆਪਾਂ ਜਾਨਵਰ ਜਿਹੜੇ ਕੱਢਣੇ ਆ ਬਾਈ, ਤੇ ਉਹਨਾਂ ਨੂੰ ਲਾਉਣ ਲੱਗੇ ਸੀਗੇ ਪਾਣੀ, ਠੀਕ ਹੈ, ਸਾਫ਼ ਕਰਨ ਵਾਸਤੇ, ਚਲਾਉਣ ਵਾਸਤੇ, ਠੀਕ ਹੈ। ਇਹਨੂੰ ਕੱਪੜ ਛਾਣ ਕਰਨ ਲੱਗੇ ਆ ਮਿੱਤਰੋ, ਕੱਪੜ ਛਾਣ ਕਰਕੇ ਚੰਗੀ ਤਰ੍ਹਾਂ, ਠੀਕ ਹੈ। ਇਹ ਵੀ ਦੱਸਾਂਗੇ ਗਾਹਾਂ, ਪਹਿਲਾਂ ਆਪਣੇ ਵਾਲੇ ਜਾਨਵਰਾਂ ਨੂੰ ਦੇ ਲਈਏ। ਸੋ ਇੱਕ ਆਪਣੇ ਭਰਾ ਗੁਰੀ ਤੁਰਾਂ ਦਾ ਚੈਨਲ ਹੈ ਵੀਰੇ, ਗੁਰੀ ਤੁਰਾਂ, ਠੀਕ ਹੈ, ਤੇ ਭਰਾ ਬਣ ਕੇ ਜਾ ਕੇ ਉਹਨੂੰ ਵੀ ਸਬਸਕ੍ਰਾਈਬ ਕਰੋ, ਠੀਕ ਹੈ, ਤੇ ਵੱਧ ਤੋਂ ਵੱਧ ਸਪੋਰਟ ਕਰੋ ਭਰਾ ਦੀ। ਇੰਸਟਾਗ੍ਰਾਮ ਵੀ ਬਾਈ ਦਾ ਗੁਰੀ ਤੁਰਾਂ ਹੈ, ਤੇ ਵੱਧ ਤੋਂ ਵੱਧ ਸਪੋਰਟ ਕਰੋ ਭਰਾ ਦੀ। ਕਪੜ ਛਾਣ ਬਾਈ ਬਰੀਕ ਜੇ ਕੱਪੜੇ 'ਚ ਕਰਨਾ, ਜੇ ਮਲਮਲ ਦਾ ਹੋਵੇ ਬਾਹਲਾ ਚੰਗੀ ਗੱਲ ਆ, ਮਲਮਲ ਦਾ ਆਪਣੇ ਕੋਲੇ ਲੱਭਿਆ ਨਹੀਂ, ਤਾਂ ਕਰਕੇ ਆਪਾਂ ਇਹਦੇ 'ਚ ਕਰੀ ਜਾਂਦੇ ਹਾਂ, ਠੀਕ ਹੈ।
ਰੋਕਦਾ ਹੁਣ। ਤੇ ਲੈ ਮਿੱਤਰੋ, ਆ ਲੱਗੇ ਆ ਬਈ ਦੇਣ ਇਹ ਸਾਰਿਆਂ ਨੂੰ ਬਈ, ਜਿੰਨੇ ਉੱਡੀ ਜਾਂਦੇ ਨੇ, ਠੀਕ ਆ, ਜਾਂ ਜਿੰਨੇ ਖੋਲਣੇ ਆਪਾਂ, ਇਹ ਸਾਰਿਆਂ ਨੂੰ ਆਪਾਂ 20-20 ml ਦੇਵਾਂਗੇ ਬਈ। ਸੋ ਆਹ ਨੇ ਮਿੱਤਰੋ ਆਪਣੇ ਜਿਹੜੇ ਹੁਣ ਆਪਾਂ ਕੱਢਣੇ ਨੇ ਵੱਡੇ ਪੱਠੇ ਹਨਾ, ਠੀਕ ਆ। ਇਹਨਾਂ ਨੂੰ ਵੀ ਲੱਗੇ ਆਪਾਂ ਲਾਉਣ, ਤੇ ਆ ਕੁਛ ਕੁ ਬੱਚੇ ਨੇ ਵਿੱਚ, ਇਹਨਾਂ ਨੂੰ ਵੀ ਲੱਗਿਆ ਲਾਉਣ, ਤੇ ਆ ਲੱਗਿਆ ਇਹਨੂੰ ਦੇਣ। ਸੋ ਬਈ ਰਹਿ ਗਈ ਆਪਣੀ। ਹਾਂਜੀ ਲੈ ਮਿੱਤਰੋ, ਵੀਡੀਓ ਪੂਰੀ ਕਰਨ ਲੱਗੇ ਸੀ। ਇੱਕ ਤਾਂ ਹੁਣ ਆਪਾਂ ਜਾਨਵਰਾਂ ਦੇ ਲਾਵਾਂਗੇ ਪਾਊਡਰ ਬਾਈ, ਇੱਕ ਆਪਾਂ ਆਹ ਲਿਆਂਦਾ ਰੰਗ ਸਰਦਈ, ਇੱਕ ਇਹ ਲਾਵਾਂਗੇ ਤੇ ਇੱਕ ਆਪਾਂ ਕਾਲਾ ਰੰਗ ਬਣਾਵਾਂਗੇ ਬਾਈ। ਨਹੀਂ ਤਾਂ ਪੱਥਰ ਡਾਈ ਲਾਈ ਆ ਪਹਿਲਾਂ ਆਪਾਂ ਹਨਾ, ਤੇ ਆਹ ਹੁਣ ਐਤਕੀ ਕਾਲਾ ਰੰਗ ਲੈ ਕੇ ਆਏ ਸੀ ਆਪਾਂ, ਤੇ ਕਾਲਾ ਰੰਗ ਬਣਾ ਕੇ ਦੇਖਦੇ ਆ ਥਿੰਨਰ 'ਚ ਇਹ ਕਿਵੇਂ ਬਣਦਾ। ਬੰਦਾ ਕਹਿੰਦਾ ਬਾਹਲਾ ਵਧੀਆ ਇਹ ਰੰਗ, ਤੇ ਆਪਾਂ ਦੇਖਦੇ ਆਂ ਮਾਣਾ ਚੱਲ ਕੀ ਸਿਸਟਮ ਹੈ ਇਹਦਾ, ਠੀਕ ਆ। ਇਹਨੂੰ ਬਣਾਉਣੇ ਆ ਤੇ ਕਲਮਾਂ ਲਿਆਉਣੇ ਆ ਚੱਕ ਕੇ। ਨਹੀਂ ਆਹ ਹੋ ਗਿਆ ਆਪਣਾ ਕਾਲਾ ਰੰਗ, ਠੀਕ ਹੈ। ਤੇ ਇੱਕ ਮਿੰਟ, ਤੇ ਆਹ ਹੁਣ ਬਣਾਉਣੇ ਆ ਮਿੱਤਰੋ, ਦੇਖਦੇ ਆ। ਆਹ ਫੜ, ਤੇ ਕਾਲੇ ਰੰਗ ਵਾਸਤੇ, ਦੂਜੀ ਗੁਲਾਬੀ ਵਾਸਤੇ, ਠੀਕ ਆ। ਰੰਗ ਆਪਣੇ ਕੋਲੇ ਚਾਰੇ ਹੀ ਨੇ ਮਿੱਤਰੋ, ਆਹ ਪਏ ਨੇ ਸਾਰੇ, ਠੀਕ ਆ। ਤੇ ਥੰਬਨੇਲ ਵੀ ਆਪਾਂ ਇਹੀ ਥਿੰਨਰ ਪਾ ਕੇ ਦੇਖਦੇ ਆ। ਖੜ ਜਾ, ਇਹਦੇ ਨਾਲ ਨਹੀਂ, ਇਹਦੇ ਨਾਲ ਨਹੀਂ, ਇਹਦੇ ਨਾਲ ਨਹੀਂ ਬੇਟੇ, ਡੱਕੇ ਨਾਲ। ਇਹਨੂੰ ਥੋੜਾ ਜਿਹਾ ਚਿਰ ਪਿਆ ਰਹਿਣ ਦੇ, ਦੇਖਦੇ ਆ ਫਿਰ ਇਹ ਕਿਵੇਂ ਬਣਦਾ, ਚੜਦਾ ਵੀ ਹੈ ਜਾਂ ਨਹੀਂ ਚੜਦਾ। ਚੜਦਾ ਹੋਇਆ ਫਿਰ ਤਾਂ ਵਧੀਆ ਗੱਲ ਹੈ, ਜੇ ਨਾ ਚੜਦਾ ਹੋਇਆ ਭਾਈ ਘਟੀਆ ਗੱਲ ਹੈ।
ਆ ਜਾਓ ਮਿੱਤਰੋ, ਕਰਦੇ ਆ ਸ਼ੁਰੂਆਤ। ਪਹਿਲਾਂ ਮਾਰ ਪੁੱਤ ਪਾਊਡਰ ਇਹਨਾਂ ਦੀ, ਠੀਕ ਆ, ਥੋੜਾ ਥੋੜਾ ਕੱਛਾਂ 'ਚ ਪਕੜ। ਇਹਦੇ ਨਾਲ ਬਾਈ ਜਿਹੜੇ ਆਹ ਜਾਨਵਰਾਂ ਦੇ ਪਿੱਸੂ ਪੁੱਸੂ ਨੇ ਹਨਾ, ਆਹ ਹੁੰਦੇ ਆ ਬਰੀਕ ਬਰੀਕ ਪਿੱਸੂ ਜੇ, ਇੱਕ ਤਾਂ ਉਹ ਨਿਕਲ ਜਾਂਦੇ ਨੇ ਤੇ ਇੱਕ ਉਹ ਚਿੱਟੇ ਚਿੱਚੜ ਨਹੀਂ ਚੜ੍ਹਦੇ ਬਾਈ, ਇਹਦੀ ਸਮੈਲ ਹੀ ਇੰਨੀ ਗੰਦੀ ਭੈੜੀ ਹੁੰਦੀ ਹੈ। ਲੈ ਥੋੜਾ ਥੋੜਾ ਛਿੱਟੀ ਚਲੋ ਬਸ, ਨੱਪ ਇਹਨੂੰ। ਮਾੜਾ ਮਾੜਾ ਲਾ ਦਿਓ ਬਾਈ ਸਾਰਿਆਂ ਦੇ ਕੱਛਾਂ ਕੁੱਛਾਂ 'ਚ ਲਾ ਕੇ, ਤੇ ਇਹਨਾਂ ਨੂੰ ਜਾਲ 'ਚ ਹੀ ਛੱਡਣਾ ਮਿੱਤਰੋ। ਤੇ ਜੇ ਤੁਸੀਂ ਛੱਡਤਾ ਖੁੱਡੇ 'ਚ, ਖੁੱਡੇ 'ਚ ਇਹ ਬਾਈ ਉੱਡਣਗੇ ਤੇ ਫੇਰ ਇਹਨਾਂ ਦਾ ਜ਼ਿਆਦਾ ਕੰਮ ਹੋਊਗਾ, ਫੇਰ ਤਾਂ ਇਹ ਸਾਰਾ ਪਾਊਡਰ ਜਿਹਾ ਨਿਕਲ ਜੂਗਾ। ਠੀਕ ਆ, ਆ ਚੰਗੀ ਤਰ੍ਹਾਂ ਨਮਾ ਦਿਓ ਇਹਨਾਂ ਨੂੰ ਪਾਊਡਰ ਨਾਲ। ਜਿਹੜੇ ਇਹਨਾਂ ਦੇ ਬਈ ਆ ਪਿੱਸੂ ਜੇ ਆ, ਕਈ ਆਪਾਂ ਕਹਿ ਦਿੰਦੇ ਛਣ ਜਾਂਦੇ ਨੇ, ਪਰ ਜੇ ਮੋਰੀਆਂ ਜਿਹੀਆਂ ਨਿਕਲ ਜਾਂਦੀਆਂ ਨੇ, ਉਹ ਇਹਨਾਂ ਕਰਕੇ ਹੀ ਹੁੰਦਾ ਮਿੱਤਰੋ। ਬਸ ਬੇਟੇ ਰੁਕ ਜਾ, ਆਉਣ ਵਾਲਾ ਸਟਾਰ ਇੱਥੇ ਹੀ ਮਾਰ ਮਾੜਾ ਮਾੜਾ ਨਿਕਲ ਜੂਗੀ। ਇਹਨੂੰ ਲਾ ਲਾ ਕੇ ਵਿੱਚ ਛੱਡੀ ਜਾਵਾਂਗੇ, ਫੇਰ ਲਾਵਾਂਗੇ ਆਪਾਂ ਕਲਰ, ਕਿਉਂਕਿ ਬਾਈ 5-6 ਦਿਨ ਹੋ ਗਏ ਹੁਣ ਆਪਾਂ ਇੱਕ ਵੀ ਵੀਡੀਓ ਨਹੀਂ ਪਾਈ ਚੈਨਲ ਤੇ। ਤੇ ਹੁਣ ਆਪਾਂ ਰੈਗੂਲਰ ਹੀ ਪਾਇਆ ਕਰਾਂਗੇ, ਕੁਛ ਹੀ ਹੋ ਜੇ, ਚਾਹੇ ਨਿੱਕੇ ਨਿੱਕੇ ਬਲੌਗ ਪਾਈਏ ਬਾਈ, ਸਾਰਾ ਦੱਸਾਂਗੇ ਵੀ ਕਿਵੇਂ ਜਾਨਵਰ ਆਪਾਂ ਛੱਡਦੇ ਹਾਂ, ਠੀਕ ਆ, ਤੇ ਕਿਵੇਂ kabutar ਸਾਂਭਦੇ ਹਾਂ, ਕਿਹੜੇ ਬੱਚੇ ਆਪਾਂ ਕੱਢ ਲਏ ਜਾਂ ਕਿਹੜੇ ਨਹੀਂ ਕੱਢ ਲਏ। ਠੀਕ ਆ, ਸੋ ਭਰਾ ਬਣ ਕੇ ਵੀਡੀਓ ਪੂਰੀ ਦੇਖਿਆ ਕਰਿਓ ਤੇ ਸਪੋਰਟ ਜ਼ਰੂਰ ਕਰਿਆ ਕਰਿਓ। ਠੀਕ ਆ, ਬਾਕੀ ਲਵ you ਆ ਸਾਰਿਆਂ ਨਾਲੋਂ। ਇਹਦੀ ਤਾਂ ਸਮੈਲ ਹੀ ਇਹੋ ਜਿਹੀ ਹੁੰਦੀ ਆ ਬਾਈ, ਸਾਰੇ ਹੀ ਨਿਕਲ ਜਾਂਦੇ ਆ, ਆਪਣੇ ਆਪ ਹੀ ਭੱਜਣ ਲੱਗ ਜਾਂਦੇ ਆ। ਬਾਹਰ ਨਿਕਲੂ। ਤੇ ਆਪਾਂ ਲਿਆਂਦਾ ਇੱਕ ਨਵਾਂ ਤੋਤਾ। ਤੋਤਾ ਕੀ ਬਾਈ ਜਵਾਕ ਨੇ ਕੱਢੀ ਫਿਰਦਾ ਸੀਗਾ ਤੇ ਉਹ ਤੋਂ ਵਿਚਾਰੇ ਤੋਂ ਆਪਾਂ ਮੁੱਲ ਲੈ ਲਿਆ ਇਹ 60 ਰੁਪਈਆਂ ਦਾ। ਠੀਕ ਆ, ਇਹਦੀ ਜੜੀ ਮਾਰ ਰੱਖੀ ਸੀ ਵੀ ਚਲੋ ਮਹਾ ਫਿਰਦਾ ਰਹੂਗਾ। ਇੱਕ ਭਾਈ ਘਰਦਿਆਂ ਨੂੰ ਪਸੰਦ ਬਹੁਤ ਆ ਤੋਤਾ, ਤੋਤਾ ਤੋਤਾ ਕਰਦੇ ਸੀ, ਅੱਜ ਕੁਦਰਤੀ ਆਪ ਹੀ ਮਿਲ ਗਿਆ ਤੋਤਾ। ਉਹਨੂੰ ਨਵਾਵਾਂਗੇ ਪਹਿਲਾਂ ਆਪਾਂ, ਨਵਾ ਕੇ ਫੇਰ ਲਾਵਾਂਗੇ ਬਈ, ਲਾ ਲਾਂਗੇ।
ਸੋ ਭਰਾ ਬਣ ਕੇ ਉੱਡਣ ਵਾਲੇ ਜਿੰਨੇ ਆਪਣੇ ਕਬੂਤਰ ਨੇ ਸਾਰਿਆਂ ਦੇ ਪਾਊਡਰ ਜ਼ਰੂਰ ਲਾਓ ਬਾਈ, ਤੇ ਜਿਹੜੇ ਬੈਠੇ ਨੇ ਉਹਨਾਂ ਦੇ ਵੀ, ਕਿਉਂਕਿ ਕੱਲ੍ਹ ਮੈਂ ਖੁੱਡਾ ਸਾਫ਼ ਕੀਤਾ ਸੀ, ਮੈਥੋਂ ਵੀਡੀਓ ਨਹੀਂ ਬਣੀ ਬਾਈ। ਇੰਨਾ ਚਿੱਚੜਖਾਨਾ ਬਣਿਆ ਪਿਆ ਨਾ ਹੁਣ, ਜੇ ਆਪਾਂ ਉਹੀ ਗੱਲ 5-7 ਦਿਨ ਨਾ ਸਫਾਈ ਕਰੀਏ ਤਾਂ ਬਾਈ ਚਿੱਚੜ ਇਹ ਐਟੋਮੈਟਿਕ ਹੀ ਬਣ ਜਾਂਦੇ ਆ ਪਤੰਦਰ। ਇਹ ਚਿੱਚੜਾਂ ਕਰਕੇ ਪਹਿਲਾਂ ਉੱਧਰੋਂ ਖੁੱਡੇ ਢਾਹ ਕੇ, ਠੀਕ ਆ, ਵਾਹਿਗੁਰੂ ਦੀ ਕਿਰਪਾ ਨਾਲ ਇੱਧਰ ਵੱਡੇ ਪਾਏ ਸੀ, ਤੇ ਉਹਦੇ 'ਚ ਵੀ ਜਿਹੜੇ ਆਪਾਂ ਰੱਖਣੇ ਪਾਏ ਨੇ ਨਾ ਇੱਟਾਂ ਵਾਲੇ ਬਾਈ, ਉਹਨਾਂ 'ਚ ਬਾਹਲੇ ਨੇ, ਠੀਕ ਆ। ਸੋ ਹੁਣ ਕਰਾਂਗੇ ਉਹਨਾਂ ਦਾ ਵੀ ਕਬੂਤਰ ਵੱਡੇ ਬਾਹਰ ਕੱਢ ਕੇ ਨਾ ਟਿੱਕਲ ਸਪਰੇਅ ਆਉਂਦੀ ਆ ਮਿੱਤਰੋ, ਤੇ ਉਹ ਆਪਾਂ ਸਪਰੇਅ ਮਾਰਾਂਗੇ ਤੇ ਉਹਦੇ ਨਾਲ ਸਭ ਉੱਡ ਜਾਣਗੇ, ਠੀਕ ਆ। ਆਹ ਇਹਨਾਂ ਦੇ ਮਾਰਤਾ ਆਪਾਂ ਤੇ ਮਾਰ ਮਾਰ ਕੇ ਛੱਡੀ ਜਾਂਦੇ ਆ, ਠੀਕ ਆ। ਸਾਡੇ ਕਿੰਗ ਹੋਰੀ ਥੋੜ੍ਹੇ ਜਿਹੇ ਡਰਦੇ ਨੇ। ਆਹ ਦੇਖੋ ਮਿੱਤਰੋ, ਐਂ ਖਰਾਬ ਕਰ ਦਿੰਦੇ ਆ ਇਹ, ਪਰ ਚੰਗੇ ਭਲੇ ਕਬੂਤਰ ਦੀ ਡੰਡ ਲਾਤੀ ਇਹਨਾਂ ਨੇ। ਥੋੜ੍ਹਾ ਥੋੜ੍ਹਾ ਬਸ ਐਂ ਲਾ ਕੇ ਸਾਰੇ ਪਰਾਂ ਤੇ ਛੱਡ ਦੋ, ਕਿਉਂਕਿ ਇਹ ਜੇ ਨਾ ਝੜਕਾਉਣਗੇ ਹਨਾ ਤੇ ਪਰਾਂ 'ਚ ਬਈ ਇਹਦੀ ਸਮੈਲ ਨਾਲ ਹੀ ਮਰ ਜਾਂਦੇ ਨੇ। ਹੁਣ ਇਹ ਬੱਚਾ ਆਪਾਂ ਛੱਡਣਾ ਸੀ ਤੇ ਇਹਦਾ ਪਰਜੇ ਦਾ ਹੁਣ ਫੇਰ ਦੇਖਦੇ ਆ ਕੋਈ, ਜੇ ਨਾ ਪੰਗਾ ਹੋਇਆ ਤਾਂ ਫਿਰ ਤਾਂ ਜ਼ਰੂਰ ਛੱਡਾਂਗੇ ਇਹਨੂੰ, ਨਹੀਂ ਫਿਰ ਗਾਂਹ ਬੱਚਿਆਂ 'ਚ ਪਾ ਹੀ ਲੈਣਾ ਬਈ। ਕਿਉਂਕਿ ਆਪਾਂ ਬਈ ਆਪਣੇ ਕੋਲੇ ਕੱਲਾ ਕੱਲਾ ਬਲੱਡ ਹੁੰਦਾ, ਕਿਉਂਕਿ ਇੱਕ ਇੱਕ ਬੱਚਾ ਆਪਾਂ ਸੇਲ ਕਰ ਦਿੰਦੇ ਹਾਂ, ਠੀਕ ਹੈ, ਤੇ ਇੱਕ ਇੱਕ ਆਪ ਉਡਾ ਲੈਂਦੇ ਹਾਂ, ਠੀਕ ਹੈ। ਤੇ ਜੇ ਕਈ ਵਾਰੀ ਜਾਨਵਰ ਨਾ ਵੀ ਛੱਡਿਆ ਜਾਵੇ ਉਹਨੂੰ ਆਪਾਂ ਜੋੜੇ ਪਾ ਲੈਂਦੇ ਹਾਂ, ਕਿਉਂ ਗਾਂਹ ਬਾਈ ਬਰੀਡ ਜ਼ਰੂਰੀ ਆ, ਕਿਉਂਕਿ ਜੇ ਨਾ ਤੁਹਾਨੂੰ ਪਤਾ ਬਈ ਵਾਹਿਗੁਰੂ ਨਾ ਕਰੇ 100 ਬਿਮਾਰੀਆਂ ਨੇ ਅੱਜ ਕੱਲ੍ਹ, ਬੰਦਿਆਂ ਵਾਂਗੂ ਜਾਨਵਰਾਂ 'ਚ ਵੀ ਉਹੀ ਬਿਮਾਰੀਆਂ ਨੇ ਸੇਮ ਬਈ, ਠੀਕ ਆ। ਅਟੈਕ ਇਹਨਾਂ ਨੂੰ ਆਉਣ ਲੱਗ ਗਏ, ਠੀਕ ਆ। ਹੋਇਆ ਕਾਹਦੇ ਕਰਕੇ ਆ? ਜਿਹੜੀਆਂ ਆਪਾਂ ਰੇਹਾਂ ਸਪਰੇਹਾਂ ਨੇ ਕਣਕਾਂ 'ਤੇ, ਉਹਦੇ ਕਰਕੇ। ਝੜ ਨਾ ਝੜ ਆਪਦੇ ਉੱਤੇ ਹੀ ਪਾਏਗਾ। ਤੇ ਹੁਣ ਲਾਉਣੇ ਆਪਾਂ ਰੰਗ। ਆ ਜਾਓ ਬਈ, ਕਿਹੜੇ ਕਿਹੜੇ ਝੋਟੇ ਦੀ ਆ ਬਈ। ਪਹਿਲਾਂ ਤਾਂ ਲਾਉਣਾ ਕਾਲਾ, ਤੇ ਲੱਗੇ ਆ ਪਹਿਲਾਂ ਕਾਲਾ ਰੰਗ ਲਾਉਣ। ਥਿੰਨਰ ਜਾਂ ਤਾਂ ਵਿੱਚੋਂ ਅੱਧਾ ਤਾਂ ਗਿਆ ਉੱਡ, ਕਿਉਂਕਿ ਬਾਹਲਾ ਨਹੀਂ ਪਾਇਆ ਥਿੰਨਰ ਜਾਣ ਕੇ। ਲੈ ਲਾਓ ਪੁੱਤਰ, ਟੂਸੇ ਕਰਨੇ ਨੇ ਦੇਖ ਕਰਕੇ ਕੀ ਬਣਦਾ। ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਕਰਿਓ ਦਾਤਾ। ਲਾ ਕੇ ਦੇਖੋ, ਲੱਗਦਾ ਚੜੂਗਾ। ਥਿੰਨਰ ਹੋਰ ਪਾਈਏ ਹਨਾ।
ਚੱਲ ਹੁਣ ਚੱਕ, ਉੱਤੋਂ ਉੱਤੋਂ ਚੱਕੀ ਨਹੀਂ। ਹਾਂ ਲਾ ਕੇ ਹੁਣ ਲਾ। ਲੱਗਦਾ ਤਾਂ ਹੈਗਾ ਮਿੱਤਰੋ ਰੰਗ ਕਾਲਾ ਇਹ ਵਧੀਆ ਚੜੂਗਾ ਤਾਂ ਹੈਗਾ। ਚੜਦਾ ਨਹੀਂ, ਉਹ ਲਾ ਕਾ ਕਰਕੇ ਬਸ ਰੁਕ ਜਾ ਬੇਟੇ। ਕਈ ਰੰਗ ਮਿੱਤਰੋ ਪਰ ਵੀ ਖਰਾਬ ਕਰ ਦਿੰਦੇ ਨੇ ਬਾਈ, ਠੀਕ ਆ। ਆਪਦਾ ਰੰਗ ਦੇਖ ਕੇ ਸਹੀ ਲਿਆਇਓ। ਇਹਨਾਂ ਦੇ ਮਾਰ ਦੇਣਾ, ਹਾਂ ਇਹਨਾਂ ਚੋਂ ਖਿੱਚ। ਚੱਲ ਬਸ ਇਹੋ ਜਿਹਾ ਚੜਿਆ ਵੀ ਕਾਲਾ। ਦੂਜਾ ਟੂਸਾ ਵੀ ਕਰਦੇ ਪੁੱਤੇ ਦਾ, ਅੰਦਰ ਇਹਦੇ ਹਰਾ ਲਾ ਦਾਂਗੇ। ਹੁਣ ਨਹੀਂ ਕਹੇ, ਹੁਣ ਨਹੀਂ, ਲਾ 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 ਲਾ, ਕਿੰਨੇ ਜਾਊਗੀ। ਬਸ ਕੰਨੀ ਪਟਾ ਲੇਗਾ, ਕਿੰਨਾ ਜ਼ੋਰ ਲਾਉਣਾ ਉਦੋਂ ਲਾਈ ਨਾ ਜ਼ੋਰ, ਸਵਾਦ ਤਾਂ ਫੇਰ ਹੈ। ਕਿਉਂ ਨਾ ਵਿੱਚੋਂ ਨੱਪ ਲਈ ਤੂੰ, ਵਿੱਚੋਂ ਨਿਕਲ ਗਈ। ਨਾ ਨਾ ਕਰਨਾ ਕਰਨਾ ਲੈ ਪੰਗੇ ਨਾ ਲੈ। ਕਿਉਂ ਵੀਡੀਓ ਮੈਨੂੰ ਕੱਟ ਕੁੱਟ ਕੇ ਆਉਂਦਾ ਯਾਰ। ਕੱਪੜਾ ਨਹੀਂ ਗੰਦਾ ਜਿਹਾ ਕੋਈ ਯਾਰ, ਕੱਪੜਾ ਮਾਰ ਲੈਂਦੇ ਉੱਤੇ ਹਨਾ। ਰੰਗ ਸਹੀ ਨਹੀਂ ਲੱਗਦਾ ਇੱਥੇ ਲਾ, ਕੋਈ ਗੱਲ ਨਹੀਂ, ਬਰੋਬਰ ਕਰ। ਚੱਲ ਆ ਲੱਗ ਗਿਆ ਮਿੱਤਰੋ ਇਹਦੇ ਕਾਲਾ, ਇਹਨੂੰ ਛੱਡਦੇ ਆ ਹੁਣ ਖੁੱਡੇ 'ਚ। ਵੀਡੀਓ ਕਰਦੇ ਇੱਕ ਵਾਰੀ ਬੰਦ। ਲੈ ਮਿੱਤਰੋ ਹੁਣ ਆਪਾਂ ਰੰਗ ਲਾਉਣੇ ਆ ਸਰਦਈ। ਇਹ ਆਪਾਂ ਨਵਾਂ ਲਿਆਂਦਾ ਸੀ ਆਪਣੇ ਵਾਲੇ ਅਮਰ ਤੋਂ, ਸੰਗਰੂਰ ਵਾਲੇ ਤੋਂ। ਤੇ ਰੰਗ ਦਾ ਬਾਈ ਰੇਟ ਵੀ ਜਮਾਂ ਜਾਇਜ਼ ਲਾਉਂਦਾ ਤੇ ਰੰਗ ਵੀ ਵਧੀਆ ਬਣਾਉਂਦਾ, ਠੀਕ ਆ। ਇਹ ਲਾਉਣੇ ਆਪਾਂ ਜਾਨਵਰ ਦੇ, ਦੇਖਦੇ ਆ ਕਿਹੋ ਜਿਹਾ ਲੱਗਦਾ। ਇੱਕ ਅੱਧੇ ਦੇ ਲਾਵਾਂਗੇ, ਬਾਲਿਆਂ ਦੇ ਨਹੀਂ ਲਾਉਂਦੇ, ਨਵੇਂ ਬੱਚਿਆਂ ਦੇ ਲਾਵਾਂਗੇ। ਇਹਦੇ ਲਾ ਦੇਂਗੇ ਕਬੂਤਰੀ ਦੇ, ਇਹਦੇ ਟੂਸੇ ਕਰਦੇ ਸਰਦਈ, ਥੱਲੇ ਰੱਖ ਲੈ ਇਹਨੂੰ। ਇਹ ਇੰਨੇ ਇੰਨੇ ਕਰਦੇ। ਇਹ ਰੰਗ ਸੋਹਣਾ, ਚੜ੍ਹਦਾ ਵੀ ਸੋਹਣਾ। ਹੋਰ ਲਾ ਲਾ। ਕੋਈ ਨਾ, ਕੋਈ ਨਾ, ਹੋਰ ਲਾ ਲਾ। ਸੁੱਕ ਗਿਆ ਇਹ ਰੰਗ, ਗੂੜਾ ਗੂੜਾ ਚੜਾਉਣਾ ਆਪਾਂ। ਚੱਲ, ਆਹ ਦੇਖੋ ਮਿੱਤਰੋ, ਨਵਾਂ ਰੰਗ ਸਰਦਈ ਲਾਇਆ ਆਪਾਂ ਇਹ ਬੱਚੇ ਦੇ, ਤੇ ਦੇਖਦੇ ਆ ਕਿਵੇਂ ਲੱਗਦਾ। ਇੰਨਾ ਹਾਂ ਬੜਾ ਹੱਥ ਵੱਡੀ ਆ, ਵਧੀਆ। ਚੱਲ ਚੰਗੀ ਚੀਜ਼ ਆ। ਕਰਦੇ ਇੱਕ ਪਾਸੇ ਇੰਨਾ ਕੁ, ਚੱਲ ਬਸ। ਆਹ ਵੇਖੋ ਮਿੱਤਰੋ ਸਰਦਈ, ਇਹਨੂੰ ਵੀ ਛੱਡ ਕੇ ਆਉਣੇ ਆ। ਤੇ ਭਰਾ ਬਣ ਕੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਠੀਕ ਹੈ? ਤੇ ਵੱਧ ਤੋਂ ਵੱਧ ਪਿਆਰ ਦਿਓ। ਲਵ।